ਕੀ ਹਾਲ ਆ ਜੀ? ਜਿੰਨੇ ਵੀ ਆਪਣਾ YouTube channel ਅਤੇ Facebook page ਦੇ ਸਾਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ ਜੀ ਨਿਊ ਹਾਲੈਂਡ ਸੁਪਰ ਟਰਬੋ, ਦੋ ਹਜ਼ਾਰ ਬਾਰਾਂ ਮਾਡਲ ਟਰੈਕਟਰ ਆ ਜੀ, ਬਾਰਾਂ ਦੇ ਮਾਰਕੇ ਆ। ਟਰੈਕਟਰ ਦਾ ਜੋ ਨੰਬਰ ਆ ਜੀ, ਨੰਬਰ ਬਾਹਰ ਦਾ। ਟਾਇਰਾਂ ਦੀ ਗੱਲ ਕਰੀਏ ਤਾਂ ਚਾਲੀ ਪੰਤਾਲੀ ਪਰਸੈਂਟ ਟਾਇਰ ਨਾਲ ਦੇ ਨੇ ਜੀ ਟਰੈਕਟਰ ਦੇ, ਤੇ ਰੰਗ ਪੇਂਟ ਦਾ ਟਰੈਕਟਰ ਓਰੀਜਨਲ ਆ ਜੀ। ਇੰਜਨ ਗੇਅਰ ਓਕੇ ਆ, ਕੱਲਾ ਟਰਬੋ ਦਾ ਕੰਮ ਹੋਣ ਵਾਲਾ ਜੀ ਟਰੈਕਟਰ ਦੇ, ਬਾਕੀ ਕੋਈ ਕਮੀ ਪੇਸ਼ੀ ਨਹੀਂ ਹੈਗੀ। ਸੈਲਫ ਸਟਾਰਟ ਆ, ਰੰਗ ਪੇਂਟ ਓਰੀਜਨਲ ਆ, ਇੰਜਨ ਗੇਅਰ ਓਕੇ ਆ, ਡਬਲ ਕਲੱਚ, ਪਾਵਰ ਸਟੀਅਰਿੰਗ, ਤੇਲ ਬ੍ਰੇਕ ਤਿੰਨ ਸਪੀਡ ਦੇ ਨਾਲ ਆ ਜੀ, ਕਰੀਪਰ ਗੇਅਰ ਆ ਟਰੈਕਟਰ। ਤੇ ਟਰੈਕਟਰ ਦੇ ਰੇਟ ਦੀ ਗੱਲ ਕਰੀਏ ਤਾਂ ਇਹ ਰੇਟ ਬਹੁਤ ਜਾਇਜ਼ ਆ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਏ ਟਰੈਕਟਰ ਦਾ ਮੰਗਦੇ ਆ ਜੀ। ਪਿੰਡ ਲਹਿਰਾ ਮੁਹੱਬਤ, ਜ਼ਿਲ੍ਹਾ ਬਠਿੰਡਾ ਵਿਖੇ ਖੜਾ ਜੀ। helpline number ਆਪਣਾ ਸਕਰੀਨ ਉੱਤੇ ਚੱਲ ਰਿਹਾ ਜੀ, ਫੋਨ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ ਜੀ। ਜੇ ਕਿਸੇ ਵੀਰ ਨੇ ਆਪਣੇ ਚੈਨਲ ਉੱਤੇ ਵੀਡੀਓ ਲਗਵਾਉਣੀ ਹੋਵੇ ਤਾਂ ਆਪਣੇ helpline number ਉੱਤੇ ਫੋਟੋਆਂ ਜਾਂ ਵੀਡੀਓ ਬਣਾ ਕੇ ਸੈਂਡ ਕਰ ਦਿਓ ਜੀ, ਤੁਹਾਡੀ ਐਡ ਬਿਲਕੁਲ ਮੁਫਤ ਚਲਾਈ ਜਾਊਗੀ। ਵੀਡੀਓ ਨੂੰ ਸ਼ੇਅਰ ਕਰੋ, ਲਾਈਕ, ਕਮੈਂਟ, ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਵੀਰ ਵੀਡੀਓ ਦੇਖਣ ਲਈ ਸਾਰਿਆਂ ਦਾ।